ਸੋਢੀ ਪਾਤਸ਼ਾਹ ਮੇਰੇ ਤੇ ਮਿਹਰ ਕਰਕੇ, ਮੇਰੇ ਕਰਮਾਂ ਨੂੰ ਦਿੱਤਾ ਏ ਸਵਾਰ ਬਾਬਾ। ਐਸੀ ਬੱਝ ਗਈ ਡੋਰੀ ਤੇਰੇ ਪ੍ਰੇਮ ਵਾਲੀ।
ਹਾਂਜੀ, ਮੈਂ ਹਾਂ ਮਲਕੀਤ ਸਿੰਘ ਚੀਦਾ। ਅੱਜ ਅਸੀਂ ਪਹੁੰਚੇ ਹਾਂ ਹਲਕਾ ਸ਼੍ਰੀ ਹਰਗੋਬਿੰਦਪੁਰ, ਪਿੰਡ ਵੀਲਾ ਬੱਜੂ ਵਿੱਚ, ਜਿੱਥੇ ਬਾਬਾ ਵਡਭਾਗ ਸਿੰਘ ਦੀ ਗੱਦੀ ਲੱਗੀ ਹੋਈ ਆ, ਜੋ ਬਾਬਾ ਜੀ ਦਾ ਕਹਿਣਾ ਕਿ ਸਾਡੇ ਜੱਦੀ ਪੁਰਸ਼ੀ ਗੱਦੀ ਚੱਲਦੀ ਆ ਰਹੀ ਆ। ਅੱਜ ਆਪਾਂ ਉਸ ਸਥਾਨ ਤੇ ਪਹੁੰਚੇ, ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਬਾਬਾ ਜੀ ਆਪਣਾ ਜੀ?
ਮੇਰਾ ਨਾਮ ਗੁਰਵਿੰਦਰ ਸਿੰਘ ਮੰਨੂ ਬਾਬਾ, ਮੇਰਾ ਪਿੰਡ ਵੀਲਾ ਬੱਜੂ। ਮਾਣਯੋਗ ਸਤਿਕਾਰਯੋਗ ਪਿਆਰੀਆਂ ਸੰਗਤਾਂ, ਵੀ ਧੰਨ ਧੰਨ ਬਾਬਾ ਵਡਭਾਗ ਸਿੰਘ ਬਾਬਾ ਸੋਢੀ ਪਾਤਸ਼ਾਹ ਦਾ ਇਹ ਐਸਾ ਦਰਬਾਰ ਹੈ ਜਿੱਥੋਂ ਸਭ ਦੀਆਂ ਆਸਾਂ ਮੁਰਾਦਾਂ ਜਿਹੜੀਆਂ ਇਸ ਦਰਬਾਰ ਤੋਂ ਪੂਰੀਆਂ ਹੁੰਦੀਆਂ। ਦੁੱਧਾਂ ਵਾਲਿਆਂ ਨੂੰ ਦੁੱਧ ਮਿਲਦੇ ਨੇ, ਪੁੱਤਾਂ ਵਾਲਿਆਂ ਨੂੰ ਪੁੱਤ ਮਿਲਦੇ ਆ। ਇਸ ਦਰਬਾਰ ਦੇ ਉੱਤੋਂ ਮਨਾਂ ਦੇ ਮਨੋਰਥ ਜਿਹੜੇ ਆ ਪੂਰੇ ਹੁੰਦੇ ਆ। ਜਿਸ ਵੀ ਭਾਵਨਾ ਦੀ ਅਰਦਾਸ ਬੇਨਤੀ ਇਸ ਦਰਬਾਰ ਤੇ ਕੋਈ ਵੀ ਬੰਦਾ ਕਰਵਾਉਂਦਾ, ਉਸ ਭਾਵਨਾ ਦੀ ਅਰਦਾਸ ਬੇਨਤੀ ਜਿਹੜੀ ਆ ਇਸ ਦਰਬਾਰ ਦੇ ਉੱਤੇ ਪੂਰੀ ਹੁੰਦੀ ਹੈ। ਨਪੁੱਤੀਆਂ ਮਾਵਾਂ ਨੂੰ ਪੁੱਤਰ ਮਿਲਦੇ ਆ। ਕਈ ਕਈ ਸਮਾਂ ਹੋ ਗਿਆ ਵਿਆਹ ਹੋਏ ਨੂੰ, ਅਜੇ ਤੱਕ ਪੁੱਤਰ ਨਹੀਂ ਹੋਇਆ। ਇਸ ਦਰਬਾਰ ਦੇ ਉੱਤੇ ਅਰਦਾਸ ਬੇਨਤੀ ਕੋਈ ਕਰਵਾਉਂਦਾ ਆਣ ਕੇ ਤੇ ਅਰਦਾਸਾਂ ਬੇਨਤੀਆਂ ਸਤਿਗੁਰੂ ਮਹਾਰਾਜ ਜੀ ਉਹ ਪ੍ਰਵਾਨ ਕਰਦੇ ਨੇ। ਧੰਨ ਧੰਨ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਜੀ।
ਇਹ ਬਾਬਾ ਜੀ, ਜੋ ਗੱਦੀ ਬਾਬਾ ਵਡਭਾਗ ਸਿੰਘ ਜੀ ਦੀ ਹੈ, ਕਿੰਨੇ ਚਿਰ ਤੋਂ ਤੁਹਾਡੇ ਪਰਿਵਾਰ 'ਚ ਚੱਲਦੀ ਆ ਰਹੀ ਹੈ ਜੀ?
ਇਹ ਸਾਡੇ ਮਾਣਯੋਗ ਸਤਿਕਾਰਯੋਗ ਸੰਤ ਮਹਾਂਪੁਰਸ਼ ਜਿਨ੍ਹਾਂ ਦਾ ਇਹ ਡੇਰਾ ਵਾ, ਬਾਬਾ ਚਰਨ ਸਿੰਘ ਜੀ, ਉਹਨਾਂ ਦੇ ਪਿਤਾ ਜੀ ਅੱਗੇ ਆਤਮਾ ਸਿੰਘ ਜੀ, ਜਿਹੜੇ ਸਾਡੇ ਪੜਦਾਦਾ ਜੀ ਹੋਏ ਨੇ, ਤੇ ਸਾਡੇ ਦਾਦਾ ਜੀ ਚਰਨ ਸਿੰਘ ਜੀ, ਉਹਨਾਂ ਦੇ ਸੁਪੁੱਤਰ ਮਾਣਯੋਗ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਜੀ ਲੱਡੂ, ਤੇ ਅੱਗੇ ਮੈਂ ਉਹਨਾਂ ਦਾ ਬੇਟਾ ਗੁਰਵਿੰਦਰ ਸਿੰਘ ਜੀ ਮੰਨੂ। ਤੇ ਇਹ ਜਿਹੜੀ ਗੱਦੀ ਸਾਨੂੰ ਚੌਥੇ ਥਾਂ ਤੇ ਮਿਲੀ ਹੈ ਤੇ ਸਾਡੇ ਦਾਦਿਆਂ ਪੜਦਾਦਿਆਂ ਤੋਂ ਸੇਵਾ ਧੰਨ ਧੰਨ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਦੀ ਇਸ ਦਰਬਾਰ ਦੇ ਉੱਤੇ ਕਰਦੇ ਆਏ ਹਾਂ।
ਤੁਸੀਂ ਸੇਵਾ ਕਰ ਰਹੇ, ਹੋਰ ਪਰਿਵਾਰ ਚੋਂ ਆਪ ਹੀ ਇਕੱਲੇ ਕਰ ਰਹੇ, ਹੋਰ ਵੀ ਕੋਈ ਨਾਲ ਜੀ ਆਪ ਜੀ ਦੇ ਸਾਥ ਕਰ ਰਹੇ?
ਇਹ ਨਹੀਂ ਜੀ, ਇਹ ਸਭ ਤੋਂ ਪਹਿਲਾਂ ਸਾਡੇ ਦਾਦਾ ਜੀ ਤੇ ਦਾਦੀ ਜੀ ਉਹ ਜਿਹੜੀ ਸੇਵਾ ਕਰਦੇ ਸੀ। ਸ਼ੁਰੂ ਤੋਂ ਇਹ ਗੱਦੀ ਜਿਹੜੀ ਹੈ ਇਹ ਜੋੜੇ ਨੂੰ ਮਿਲਦੀ ਰਹੀ ਹੈ ਤੇ ਹੁਣ ਪੋਤੀ ਨੂੰ, ਇਹ ਜਿਹੜੇ ਸਾਡੇ ਪੋਤੇ ਨੂੰ ਮਿਲੀ ਆ, ਬਾਬਾ ਜੀ ਦੇ, ਬਾਬਾ ਚਰਨ ਸਿੰਘ ਜੀ ਦੇ ਪੋਤੇ ਨੂੰ ਜਿਹੜੀ ਗੱਦੀ ਅੱਗੇ ਮਿਲੀ ਆ, ਤੇ ਨਾਲ ਮੇਰੀ ਧਰਮ ਪਤਨੀ ਜਿਹੜੀ ਉਹ ਵੀ ਸਤਿਗੁਰੂ ਮਹਾਰਾਜ ਦੀ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਦੀ ਜਿਹੜੀ ਹੈ ਇਹ ਸੇਵਾ ਕਰਦੀ ਹੈ। ਅਸੀਂ ਦੋਨੇ ਪਤੀ ਪਤਨੀ ਜਿਹੜੀ ਹੈ ਬਾਬਾ ਜੀ ਦੀ ਸੇਵਾ ਕਰਦੇ ਹਾਂ।
ਇਹ ਅਸੀਂ ਹੋਰ ਮੰਗ ਕਰਦੇ, ਜਦੋਂ ਦਾ ਬਾਬਾ ਜੀ ਸੇਵਾ ਕਰਦੇ, ਕਮਰਾ ਕਿੱਦਾਂ ਦਾ, ਇੱਧਰ ਦਾ ਹੀ ਕਿੱਦਾਂ ਦਾ ਜੀ ਬਾਬਾ ਜੀ ਦਾ?
ਇਹ ਜਦੋਂ ਬਾਬਾ ਚਰਨ ਸਿੰਘ ਜੀ ਸੇਵਾ ਕਰਦੇ ਹੁੰਦੇ ਸੀਗੇ, ਉਦੋਂ ਪਹਿਲਾਂ, ਸਭ ਤੋਂ ਪਹਿਲਾਂ ਇਹ ਕੱਚੀ ਮਿੱਟੀ ਦਾ ਦਰਬਾਰ ਬਣਿਆ ਹੁੰਦਾ ਸੀਗਾ। ਤੇ ਫਿਰ ਬਾਬਾ ਜੀ ਨੇ, ਚਰਨ ਸਿੰਘ ਜੀ ਨੇ ਇਹ ਜਿਹੜਾ ਦਰਬਾਰ ਬਾਲਿਆਂ ਦਾ ਬਣਾਇਆ, ਦੋ ਗਾਡਰਾਂ ਦੀ ਇਹ ਜਿਹੜੀ ਹੈ ਛੱਤ ਵਾ। ਤੇ ਹੁਣ ਅਸੀਂ ਚਾਹੁੰਦੇ ਹਾਂ ਕਿ ਇਹ ਦਰਬਾਰ ਨੂੰ ਉੱਚਾ ਕੀਤਾ ਜਾਵੇ, ਇਸ ਦਰਬਾਰ ਦੇ ਉੱਤੇ ਲੈਂਟਰ ਪਾਇਆ ਜਾਵੇ। ਤੇ ਅਸੀਂ ਅਪੀਲ ਕਰਦੇ ਹਾਂ, ਸਰਕਾਰ ਅੱਗੇ ਅਪੀਲ ਕਰਦੇ ਹਾਂ, ਇਸ ਦਰਬਾਰ ਦੇ ਵਾਸਤੇ ਕੁਝ ਗ੍ਰਾਂਟ ਭੇਜੀ ਜਾਵੇ। NRI ਵੀਰਾਂ ਅੱਗੇ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਕਰਨ ਤੇ ਵੱਧ ਤੋਂ ਵੱਧ, ਵੱਧ ਚੜ੍ਹ ਕੇ ਸੇਵਾ ਇਸ ਦਰਬਾਰ ਵਾਸਤੇ ਪਾਈ ਜਾਵੇ, ਕਿਉਂਕਿ ਇਸ ਦਰਬਾਰ ਦੀ ਜੋ ਵੀ ਸੰਗਤ ਆਉਂਦੀ ਹੈ, ਜਗ੍ਹਾ ਜਿਹੜੀ ਹੈ ਇਹ ਦਰਬਾਰ ਦੀ ਬਹੁਤ ਥੋੜ੍ਹੀ ਹੈ, ਕਿਉਂਕਿ ਜਦੋਂ ਸੰਗਤ ਆਉਂਦੀ ਆ ਤੇ ਬੈਠਣ ਨੂੰ ਜਗ੍ਹਾ। ਅਸੀਂ ਸਰਕਾਰ ਅੱਗੇ ਅਪੀਲ ਕਰਦੇ ਹਾਂ ਕਿ ਬਾਬਾ ਜੀ ਦੇ ਦਰਬਾਰ ਵਾਸਤੇ ਕੁਝ ਨਾ ਕੁਝ ਸੇਵਾ ਜਿਹੜੀ ਹੈ ਉਹ ਭੇਜੀ ਜਾਵੇ, ਤਾਂ ਕਿ ਅਸੀਂ ਇਸ ਦਰਬਾਰ ਦੇ ਉੱਤੇ ਸੇਵਾ ਲਾ ਦਿੱਤੀ ਜਾਵੇ। NRI ਵੀਰ ਜੋ ਵੀ ਬਾਬਾ ਜੀ ਦੀ ਸੰਗਤ ਬਾਹਰ ਦੀ ਕੰਟਰੀਆਂ ਦੇ ਵਿੱਚ ਇਸ ਦਰਬਾਰ ਦੇ ਉੱਤੇ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਉਹਨਾਂ ਅੱਗੇ ਅਸੀਂ ਹੱਥ ਦੋਨੋਂ ਬੰਨ੍ਹ ਕੇ ਅਰਦਾਸ ਬੇਨਤੀ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਬਾਬਾ ਜੀ ਦੇ ਦਰਬਾਰ ਵਾਸਤੇ ਸੇਵਾ ਭੇਜੀ ਜਾਵੇ, ਤਾਂ ਕਿ ਅਸੀਂ ਬਾਬਾ ਜੀ ਦਾ ਦਰਬਾਰ ਖੁੱਲ੍ਹਾ ਕਰਵਾ ਸਕੀਏ ਤੇ ਜੋ ਸੰਗਤਾਂ ਇਸ ਦਰਬਾਰ ਦੇ ਉੱਤੇ ਆਉਂਦੀਆਂ, ਬੈਠਣ ਵਾਸਤੇ ਜਗ੍ਹਾ ਹੋਵੇ, ਤਾਂ ਕਿ ਹੁਣ ਇਸ ਸਮੇਂ ਬਾਬਾ ਜੀ ਦੀ ਜਿਹੜੀ ਜਗ੍ਹਾ ਇਹ ਬਹੁਤ ਤੰਗ ਹੈ। ਅਸੀਂ ਚਾਹੁੰਦੇ ਹਾਂ ਬਾਬਾ ਜੀ ਦੀ ਜਗ੍ਹਾ ਥੋੜ੍ਹੀ ਖੁੱਲ੍ਹੀ ਹੋਵੇ ਤੇ ਬਾਬਾ ਜੀ ਦਾ ਮੇਲਾ ਜਿਹੜਾ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਕਰਵਾਇਆ ਜਾਵੇ।
ਤੇ ਬਾਬਾ ਜੀ, ਜੋ ਆਪਣਾ ਬਾਬਾ ਵਡਭਾਗ ਸਿੰਘ ਜੀ ਦਾ ਜਦੋਂ ਮੇਲਾ ਕਦੋਂ ਕਰਾਉਂਦੇ ਜੀ?
ਇਹ ਮੇਲਾ ਅੱਜ ਤੋਂ ਨਹੀਂ, ਇਹ ਜੱਦੀ ਪੁਰਸ਼ੀ ਸਾਡੇ ਦਰਬਾਰ ਦੇ ਉੱਤੇ, ਬਾਬਾ ਜੀ ਦੇ ਦਰਬਾਰ ਦੇ ਉੱਤੇ ਮੇਲਾ ਜਿਹੜਾ ਹੁੰਦਾ, ਇਹ ਪਹਿਲੀ ਹੋਲੀ ਨੂੰ ਮੇਲਾ ਹੁੰਦਾ ਬਾਬਾ ਜੀ ਦਰਬਾਰ ਤੇ। ਤੇ ਬਾਬਾ ਜੀ ਦੇ ਦਰਬਾਰ ਤੇ ਬਹੁਤ ਵੱਧ ਚੜ੍ਹ ਕੇ ਜਿਹੜਾ ਵੱਡੇ ਪੱਧਰ ਤੇ ਬਾਬਾ ਜੀ ਦਾ ਮੇਲਾ ਜਿਹੜਾ ਇਹ ਕਰਵਾਇਆ ਜਾਂਦਾ। ਤੇ ਬਾਬਾ ਜੀ ਦੇ ਦਰਬਾਰ ਦੇ ਉੱਤੇ ਲਾਈਵ ਮੇਲਾ ਜਿਹੜਾ ਇਹ ਇੰਟਰਨੈਟ ਤੇ ਮੇਲਾ ਪਹੁੰਚਦਾ ਹੈ ਤੇ ਵੱਡੇ ਵੱਡੇ ਕਲਾਕਾਰ ਇਸ ਦਰਬਾਰ ਦੇ ਉੱਤੇ ਆਣ ਕੇ ਹਾਜ਼ਰੀਆਂ ਭਰਦੇ ਨੇ ਤੇ ਬਾਬਾ ਜੀ ਦੀਆਂ ਸੰਗਤਾਂ ਬਹੁਤ ਇਕੱਤਰ ਹੋ ਕੇ ਇਸ ਦਰਬਾਰ ਦੇ ਉੱਤੇ ਪਹੁੰਚਦੀਆਂ। ਇਸ ਦਰਬਾਰ ਦੇ ਉੱਤੇ ਹੋਲਾ ਮਹੱਲਾ ਵੀ ਬਹੁਤ ਵੱਡਾ ਜਿਹੜਾ ਵੱਡੇ ਪੱਧਰ ਤੇ ਮੇਲਾ ਜਿਹੜਾ ਮਨਾਇਆ ਜਾਂਦਾ ਤੇ ਸੰਗਤਾਂ ਹੋਲੀ ਖੇਡਦੀਆਂ ਆਣ ਕੇ ਇਸ ਦਰਬਾਰ ਦੇ ਉੱਤੇ।
ਮੇਲਾ ਕਿਸ ਤਰੀਕ ਤੇ ਜੀ, ਕਿ ਹੋਲੀ, ਕਿਹੜੀ ਹੋਲੀ ਤੇ ਜੀ?
ਐਰਕੀ ਜਿਹੜਾ ਬਾਬਾ ਜੀ ਦਾ ਮੇਲਾ ਆ ਰਿਹਾ ਵਾ, 17 ਮਾਰਚ ਨੂੰ ਬਾਬਾ ਜੀ ਦਾ ਜਿਹੜਾ ਮੇਲਾ ਨੇ ਤੇ ਦਿਨ ਐਤਵਾਰ ਨੂੰ ਬਾਬਾ ਜੀ ਦਾ ਮੇਲਾ ਆ ਰਿਹਾ। ਤੇ ਸੰਗਤਾਂ ਅੱਗੇ ਬੇਨਤੀ ਹੈ, ਜਿੰਨੀ ਵੀ ਇਲਾਕੇ ਦੀ ਸੰਗਤਾਂ, ਉਹਨਾਂ ਅੱਗੇ ਬੇਨਤੀ ਹੈ, ਦੋਨੋਂ ਹੱਥ ਬੰਨ੍ਹ ਕੇ ਵੱਧ ਚੜ੍ਹ ਕੇ ਸੰਗਤ ਇਸ ਦਰਬਾਰ ਦੇ ਵਿੱਚ ਸਹਿਯੋਗ ਦੇਵੇ ਤੇ ਵੱਧ ਚੜ੍ਹ ਕੇ ਸੰਗਤ ਆਵੇ ਬਾਬਾ ਜੀ ਦੇ ਦਰਬਾਰ ਦੇ ਵਿੱਚ। ਤੇ ਜਿਸ ਵੀ ਭਾਵਨਾ ਦੀ ਕੋਈ ਸੇਵਾ ਕਰ ਸਕਦਾ ਇਸ ਦਰਬਾਰ ਦੇ ਉੱਤੇ, ਕੋਈ ਮਾਇਆ ਪੱਖੋਂ, ਕੋਈ ਚੌਲ, ਆਟਾ, ਦਾਲ, ਕਿਸ ਵੀ ਭਾਵਨਾ ਦੀ ਸੇਵਾ ਇਸ ਦਰਬਾਰ ਦੇ ਉੱਤੇ ਪਹੁੰਚਾਉਣਾ ਚਾਹੁੰਦਾ ਹੋਵੇ, ਉਹ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਬਾਬਾ ਜੀ ਦਰਬਾਰ ਤੇ ਸੇਵਾ ਪਹੁੰਚਾ ਸਕਦੇ ਹੋ।
ਦੋਨੋਂ।
ਇਹ ਸੀ ਬਾਬਾ ਵਡਭਾਗ ਸਿੰਘ ਜੀ ਦਾ ਦਰਬਾਰ, ਜਿੱਥੇ ਅੱਜ ਅਸੀਂ ਆਏ ਹਾਂ। ਬਾਬਾ ਮੰਨੂ ਜੀ ਨੂੰ ਮਿਲੇ ਪਿੰਡ ਬੱਜੂ ਵੀਲੇ ਤੇ ਇਹਨਾਂ ਅਪੀਲ ਕੀਤੀ ਆ ਕਿ ਚਲੋ ਬਾਬਾ ਵਡਭਾਗ ਸਿੰਘ ਦੀ ਜਗ੍ਹਾ ਬਣਾਈ ਜਾਵੇ ਤੇ ਜੋ ਸੰਗਤਾਂ ਆਉਂਦੀਆਂ, ਬਾਰਿਸ਼ ਆਉਂਦੀ ਆ, ਬੜੀ ਪਰੇਸ਼ਾਨੀ ਹੁੰਦੀ ਆ ਕਿ ਛੱਤ ਵੀ ਖਸਤਾ ਹੈ, ਕਮਰਾ ਵੀ ਇੱਕ ਹੈ। ਮੈਂ ਵੀ ਸਰਕਾਰ ਕੋਲ ਅਪੀਲ ਕਰਦਾ ਅਤੇ NRI ਵੀਰਾਂ ਕੋਲ ਅਪੀਲ ਕਰਦਾ, ਚੈਨਲ ਰਾਹੀਂ, ਮਾਧਿਅਮ ਰਾਹੀਂ, ਕਿ ਇਹ ਜਿਹੜਾ ਦਰਬਾਰ ਬਣਾਇਆ ਜਾਵੇ, ਇਹ ਗ੍ਰਾਂਟ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।